ਮੇਰੇ ਸਾਹਵਾਲੀਏ ਦੇ ਪ੍ਰੋਗਰਾਮ ਆਜ ਦਾ ਜਿਹੜਾ ਪ੍ਰੋਗਰਾਮ ਸੀਗਾ ਬਹੁਤ ਲੰਮੇ ਸਮੇਂ ਤੋਂ ਪਾਤੜਾ ਸ਼ਹਿਰ ਦੀ ਜਿਹੜੀ ਮੰਗ ਸੀਗੀ ਕਿ ਸਾਨੂੰ ਜਿਹੜਾ ਪੀਣ ਵਾਲਾ ਪਾਣੀ ਹੈਗਾ ਜਿਹੜਾ ਉਹਦੀ ਬਹੁਤ ਵੱਡੀ ਜਿਹੜੀ ਘਾਟ ਹੈਗੀ ਆ ਸੋ ਉਹਨਾਂ ਚੀਜ਼ਾਂ ਨੂੰ ਪੂਰਾ ਕਰਦਿਆ ਹੋਇਆ ਅੱਜ 10 ਕਰੋੜ 52 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਹੈਗਾ ਇੱਥੇ ਟੂਵਰ ਲੱਗੇਗਾ ਜੀ ਔਰ 30 ਹਜ਼ਾਰ ਫੁੱਟ ਦੀ ਲੈਂਥ ਦੇ ਨਾਲ ਜਿਹੜੀ ਪਾਈਪ ਲਾਈਨ ਹੈਗੀ ਆ ਉਹ ਸਾਰੇ ਪਾਤਰਾ ਸ਼ਹਿਰ ਦੇ ਵਿੱਚ ਜਿਹੜੀ ਉਹ ਲੱਗੇਗੀ ਜੀ ਕੋਈ ਵੀ ਜਿਹੜਾ ਕੋਨਾ ਹੈਗਾ ਉਹ ਛੱਡਿਆ ਨਹੀਂ ਜਾਊਗਾ ਜੀ ਹਰ ਘਰ ਨੂੰ ਜਿਹੜਾ ਪਾਣੀ ਹੈਗਾ ਉਹ ਪੀਣ ਵਾਲਾ ਮਿਲੇਗਾ ਜੀ ਔਰ ਉਸ ਦਾ ਅੱਜ ਸਾਡੇ ਐਕਸ਼ਨ ਸਾਹਿਬ ਸਾਡੇ ਯੂ ਸਾਹਿਬ ਸਾਡੇ ਸੀਨੀਅਰ ਵੈਸ ਪ੍ਰਧਾਨ ਔਰ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ ਸਾਡੇ ਬਲਾਕ ਦੇ ਪ੍ਰਧਾਨ ਸਾਡੇ ਐਮਸੀ ਸਾਹਿਬਾਨ ਸਾਡੇ ਆਮ ਆਦਮੀ ਪਾਰਟੀ ਦੇ ਸਾਰੇ ਆਗੂ ਸਾਹਿਬਾਨ ਇੱਥੇ ਪਹੁੰਚੇ ਨੇ ਜੀ ਸੋ ਬੜਾ ਲੋਕਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਹੈਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਜਿਹੜੀ ਡਵੈਲਪਮੈਂਟ ਹੋਣ ਜਾ ਰਹੀ ਹੈ ਜੀ ਔਰ ਇੱਕ ਇਸ ਦੇ ਨਾਲ ਹੀ ਹੋਰ ਮੈਂ ਤੁਹਾਨੂੰ ਇੱਕ ਤੋਹਫਾ ਦੇ ਰਿਹਾ ਜੀ ਆਉਣ ਵਾਲੀ 2 ਤਰੀਕ ਨੂੰ 40 ਕਰੋੜ ਰੁਪਏ ਦੀ ਲਾਗਤ ਦੇ ਨਾਲ ਸਾਨੂੰ ਜਿਹੜਾ ਪਾਣੀ ਪੀਣ ਵਾਲਾ ਅਕਸਰ ਰੋਲਾ ਪਿਆ ਕਰਦਾ ਸੀਗਾ ਕਿ ਜਿਹੜਾ ਧਰਤੀ ਦਾ ਹੇਠਲਾ ਪਾਣੀ ਹੈ ਦਿਨੋਂ ਦਿਨੋਂ ਜਿਹੜਾ ਨੀਚੇ ਜਾ ਰਿਹਾ ਹੈ ਸੋ ਉਸ ਨਾਲ ਚੀਜ਼ਾਂ ਨੂੰ ਸਾਰੀਆਂ ਨੂੰ ਦੇਖਦੇ ਹੋયા ਭਾਖੜਾ ਦਾ ਜਿਹੜਾ ਪਾਣੀ ਹੈ ਉਹ ਸਾਨੂੰ ਫਿਲਟਰ ਹੋ ਕੇ ਕਗਾਸ਼ਰ ਤੇ ਪਾਤਰਾਂ ਨੂੰ ਮਿਲੇਗਾ ਜੀ ਜੇ ਦੋ ਤਰੀਕ ਨੂੰ ਉਸ ਦਾ ਜਿਹੜਾ ਟੈਂਡਰ ਹੋ ਜਾਣਾ ਜੀ ਬਹੁਤ ਜਲਦ ਉਹ ਵੀ ਪਾਣੀ ਹੈ ਜਿਹੜਾ ਪੀਣ ਵਾਲਾ ਲੋਕਾਂ ਤੱਕ ਹਰ ਘਰ ਤੱਕ ਜਿਹੜਾ ਉਹ ਪਹੁੰਚਦਾ ਕਰਾਂਗੇ ਇਹ ਪ੍ਰੋਸੈਸ ਕਿਵੇਂ ਕਿਵੇਂ ਕਿੱਥੋਂ ਸ਼ੁਰੂ ਹੋਣਾ ਕਿੱਥੇ ਕਿਵੇਂ ਹੋ ਕੇ ਜਿਹੜਾ ਪਾਤਰ ਇਹ ਜਿਹੜਾ ਹੈਗਾ ਜੀ ਇੱਕ ਅੱਗੇ ਤੋਂ ਹੈਗਾ ਜੀ ਲੱਗਣਾ ਜੀ ਸਾਡੇ 5 ਕਿੱਲੇ ਦੀ ਲਾਗਤ ਦੇ ਨਾਲ ਜਿਹੜੀ ਜ਼ਮੀਨ ਹੈ ਉਹ ਅਸੀਂ ਹਾਇਰ ਕਰ ਲਈ ਹੈ ਔਰ ਉੱਥੇ ਜਿਹੜਾ ਵਾਟਰ ਟ੍ਰੀਟਮੈਂਟ ਪਲਾਂਟ ਲੱਗਣਾ ਜੀ ਉੱਥੋਂ ਪਾਣੀ ਘੱਗਾ ਨੂੰ ਵੀ ਮਿਲੇਗਾ ਔਰ ਪਾਤਰਾਂ ਨੂੰ ਵੀ ਮਿਲੇਗਾ ਸਾਰੇ ਵਾਰਡਾਂ ਦੇ ਵਿੱਚ ਇਹਨੇ ਪਾਤਣਾ ਦੇ ਵਿੱਚ ਵਾੜ ਚੱਲ ਰਹੀ ਉਹਨਾਂ ਦੀ ਬਿਲਕੁਲ ਸਾਰੇ ਵਾਰਡਾਂ ਦੇ ਵਿੱਚ ਐਸੇ ਕਰਕੇ ਪਹਿਲ ਦੇ ਆਧਾਰ ਤੇ ਕਿ ਕੋਈ ਹਰ ਵਾਰ ਇਹੀ ਹਾਲਾਮਾ ਸੀਗਾ ਕਿ ਸਾਡੇ ਪਾਣੀ ਪੀਣ ਵਾਲਾ ਨਹੀਂ ਆਉਂਦਾ ਸਾਡੇ ਪੀਣ ਵਾਲਾ ਨਹੀਂ ਪਾਣੀ ਆਉਂਦਾ ਐਸੇ ਕਰਕੇ 30000 ਫੁੱਟ ਹੈ ਜਿਹੜਾ ਦੇਖੋ ਪੂਰੇ ਪਾਤਣਾ ਦੇ ਵਿੱਚ ਵਿਛੇਗਾ ਜੀ ਕੋਈ ਵੀ ਜਿਹੜਾ ਟੁਕੜਾ ਹੈਗਾ ਉਹ ਨਹੀਂ ਰਹੂਗਾ ਹਾਂ ਜੀ ਪਾਤਣਾ ਸਮੂਹ ਸ਼ਹਿਰ ਨਿਵਾਸੀ ਕਾਉਂਸਲਰ ਅਤੇ ਸ਼ਹਿਰ ਨਿਵਾਸੀਆਂ ਐਮਐਲਏ ਸਰਦਾਰ ਕਲਵੰਤ ਸਿੰਘ ਜੀ ਦਾ ਬਹੁਤ ਧੰਨਵਾਦੀਆਂ ਜਿਨ੍ਹਾਂ ਨੇ ਅਸੀਂ ਇਹਨਾਂ ਨੂੰ ਪ੍ਰੋਜੈਕਟ ਬਣਾ ਕੇ ਦਿੱਤਾ ਸੀ ਅੱਜ ਤੋਂ 3-4 ਮਹੀਨੇ ਪਹਿਲਾਂ 6 ਤੇਜਿਸ ਦੇ ਵਿੱਚ ਜਿੱਥੇ ਵੀ ਕਿਤੇ ਵਾਟਰ ਸਪਲਾਈ ਦੀ ਲਾਈਨ ਨਹੀਂ ਸੀ ਉਹ ਲਾਈਨ ਦਾ ਅਸੀਂ ਇਹਨਾਂ ਨੂੰ ਸਰਵੇ ਕਰਕੇ ਰਿਪੋਰਟ ਦਿੱਤੀ ਸੀ ਈਓ ਸਾਹਿਬ ਨੇ ਐਸਓ ਸਾਹਿਬ ਨੇ ਇਹਨਾਂ ਨੇ ਬੜੀ ਮਿਹਨਤ ਕਰਕੇ ਆਪਦੇ ਯਤਨਾਂ ਸਦਕੇ ਅੱਜ 11 ਕਰੋੜ ਰੁਪਏ ਦਾ ਵਾਟਰ ਸਪਲਾਈ ਦਾ ਜੋ ਕੰਮ ਹੈ ਸ਼ੁਰੂ ਹੋਇਆ ਤੇ ਨਾਲ ਦੀ ਨਾਲ ਸਿਵਲ ਦਾ ਜੋ ਪ੍ਰੋਜੈਕਟ ਹੈ ਉਹ ਵੀ ਅਸੀਂ ਬਣਾ ਕੇ ਦਿੱਤਾ ਹੈ ਬਹੁਤ ਜਲਦੀ ਐਮਐਲਏ ਸਾਹਾਨੂੰ ਬੇਨਤੀ ਕੀਤੀ ਹੈ ਵੀ ਉਹ ਵੀ ਲੈ ਕੇ ਆਓ ਤੇ ਇਸ ਤੋਂ ਪਹਿਲਾਂ ਇੱਕ ਜੋ ਕਿ 16 ਤੇ 15 14 ਨੰਬਰ ਵਾਰਡ ਚ ਜੋ ਸਲਮੇਰੀ ਹੈ ਪਾਣੀ ਦੀ ਬੜੀ ਦਿੱਕਤ ਹੈ ਉਸ ਦੇ ਵਿੱਚ ਵੀ ਇੱਕ ਟਿਊਬਵਲ ਨਗਰ ਕੌਂਸਲ ਵੱਲੋਂ ਲਾਇਆ ਜਾ ਰਿਹਾ ਹੈ ਜਿਸ ਤੇ 40 ਲੱਖ ਰੁਪਏ ਲੱਗਣਾ ਹੈ ਉਹਦਾ ਵੀ ਅਧ்கਾਰਨਾ ਸੀ 2-4 ਦਿਨਾਂ ਚ ਕਿਉਂਕਿ ਟੈਂਡਰ ਸਾਡਾ ਮਾਰਸਪਾਈ ਬੋਰਡ ਨੇ ਕੀਤਾ ਹੈ ਜਦੋਂ ਵੀ ਟੈਂਡਰ ਪਾਸ ਹੁੰਦਾ ਹੈ ਉਹਦਾ ਵੀ ਅਸੀਂ ਪਾਣੀ ਮਤਲਬ ਕਿ ਪਾਤਰਾ ਦੇ ਵਿੱਚ ਕੀ ਪੂਰੇ ਏਰੀਆ ਦੇ ਵਿੱਚ ਕੋਈ ਬੰਦਾ ਹੁਣ ਪਾਣੀ ਕਿ ਨਹੀਂ ਜਾਂ ਕਿਸੇ ਕਲੋਨੀ ਦੀ ਸਹੂਲਤ ਕਿ ਨਹੀਂ ਵਾਂਝਾ ਨਹੀਂ ਰਹੂਗਾ ਇਹ ਸਾਡੇ ਐਮਐਲਏ ਸਾਹਿਬ ਦੀ ਸਾਡੀ ਕਿਰਪਾ ਸਰਕਾਰ ਦੇਣ ਹੈ ਜੋ ਸ਼ਹਿਰ ਨੂੰ ਬਹੁਤ ਵੱਡਾ ਬੜੇ ਲੰਬੇ ਸਮੇਂ ਬਾਅਦ ਹੋਇਆ ਹੈ ਕਿ 30 ਕਿਲੋਮੀਟਰ ਦੇ ਵਿੱਚ ਲਾਈਨ ਪੈਣੀ ਹੈ ਸਾਰਾ ਸ਼ਹਿਰ ਲਾ ਲਈਏ ਤਾਂ 30 ਕਿਲੋਮੀਟਰ ਦਾ ਬੰਦਾ ਹੈ ਕੁਝ ਏਰੀਆ ਚ ਸਲਮ ਮਤਲਬ ਕਿ ਪਾਣੀ ਹੈਗਾ ਸੀ ਜਿਹੜੇ ਜਿੱਥੇ ਨਹੀਂ ਸੀ ਸਾਰੇ ਕਿਤੇ ਪਾਣੀ ਹੁਣ ਪਹੁੰਚਦਾ ਹੋ ਜੂਗਾ ਕਿੰਨੇ ਸਮੇਂ ਤੱਕ ਇਹ ਜਿਹੜਾ ਪੂਰਾ ਹੋ ਜੂਗਾ ਇਹ 15 ਮਹੀਨਿਆਂ ਦਾ ਟਾਰਗੇਟ ਰੱਖਿਆ ਜੀ ਮਤਲਬ ਕਿ ਗਵਰਨਮੈਂਟ ਵੱਲੋਂ ਕਿਉਂਕਿ ਇਹ ਮਹਿਕਮਾ ਵਾਟਰ ਸਪਲਾਈ ਸੀਵਰੇਜ ਬੋਰਡ ਨੇ ਪਾਣਾ ਜ਼ਰਾ ਕੁਝ ਨਗਰ ਕੌਂਸਲ ਨੇ ਤਾਂ ਇੱਕ ਪ੍ਰੋਜੈਕਟ ਬਣਾ ਕੇ ਦਿੱਤਾ ਸੀ ਐਮਐਲਏ ਸਾਹਿਬ ਨੇ ਇਹਨਾਂ ਨੂੰ ਪੇਮੈਂਟ ਲਿਆ ਕੇ ਦਿੱਤੀ ਇਹ 15 ਮਹੀਨਿਆਂ ਦਾ ਜੋ ਪ੍ਰੋਸੈਸ ਹੈ ਸਾਰਾ ਹੋ ਜੂਗਾ